ਗੁਰਦੁਆਰਾ ਨਾਮੇਆਣਾ ਸਾਹਿਬ ਦਾ ਸੰਖੇਪ ਇਤਿਹਾਸ ਜੋ ਇਸ ਫਲੈਕਸ ਬੋਰਡ ਤੇ ਲਿਖਿਆ, ਨਾਲ ਨਾਲ ਮੈਂ ਤੁਹਾਨੂੰ ਪੜ੍ਹ ਕੇ ਇਸ ਦਾ ਦੱਸ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਥਾਨ ਤੇ ਬਾਬਾ ਨਾਮਦੇਵ ਜੀ ਨੇ ਤਕਰੀਬਨ 18 ਸਾਲ ਤਪੱਸਿਆ ਕੀਤੀ। ਪਿੰਡ ਤੋਂ ਬਾਹਰ ਇਕਾਂਤ ਥਾਂ ਹੋਣ ਕਰਕੇ ਬਾਬਾ ਜੀ ਭੋਰਾ ਖੋਦ ਕੇ ਤਪੱਸਿਆ ਕਰਦੇ ਸਨ। ਇਸ ਇਲਾਕੇ ਵਿੱਚ ਪਾਣੀ ਦੀ ਬਹੁਤ ਕਿੱਲਤ ਸੀ। ਸੰਗਤਾਂ ਨੇ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਕਿਰਪਾ ਕਰਕੇ ਪਾਣੀ ਦੀ ਮੁਸ਼ਕਲ ਨੂੰ ਦੂਰ ਕੀਤਾ ਜਾਵੇ। ਸੋ ਬਾਬਾ ਜੀ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸੰਗਤਾਂ ਨੂੰ ਨਾਲ ਲੈ ਕੇ ਖੂਹ ਦੀ ਸੇਵਾ ਆਰੰਭ ਕੀਤੀ। ਖੂਹ ਵਾਸਤੇ ਇੱਟਾਂ ਇੱਥੇ ਹੀ ਤਿਆਰ ਕੀਤੀਆਂ ਜਾਂਦੀਆਂ ਸਨ। ਇਸ ਸਥਾਨ ਤੇ ਬਾਬਾ ਜੀ ਨੇ ਪਥੇਰਿਆਂ ਨੂੰ ਢੀਮ ਚੁੱਕ ਕੇ ਪਾਣੀ ਪਿਲਾਇਆ ਸੀ, ਜੋ ਕਿ ਸਰੋਵਰ ਦੇ ਰੂਪ ਵਿੱਚ ਪ੍ਰਤੱਖ ਹੈ। ਇੱਥੇ ਅਸਥਾਨ ਤੇ ਸੰਗਤਾਂ ਇਸ਼ਨਾਨ ਕਰਦੀਆਂ ਹਨ ਤੇ ਉਹਨਾਂ ਦੇ ਚਮੜੀ ਦੇ ਰੋਗ ਦੂਰ ਹੁੰਦੇ ਹਨ। ਇਸ ਸਥਾਨ ਤੇ ਹੀ ਬਾਬਾ ਜੀ ਨੇ ਪਥੇਰਿਆਂ ਨੂੰ ਖਜ਼ਾਨਾ ਮਜ਼ਦੂਰੀ ਵੰਡਿਆ ਕਰਦੇ ਸਨ। ਇੱਥੇ ਹੀ ਸ਼ਾਨਦਾਰ ਸਰੋਵਰ ਬਾਬਾ ਜੀ ਦੀ ਯਾਦ ਵਿੱਚ ਸੁਸ਼ੋਭਿਤ ਹੈ। ਇੱਥੇ ਸੰਗਤਾਂ ਹਰ ਐਤਵਾਰ ਮੱਸਿਆ ਸੰਗਰਾਂਦ ਤੇ ਦੂਰੋਂ ਨੇੜਿਓਂ ਚੱਲ ਕੇ ਹਾਜ਼ਰੀ ਭਰਦੀਆਂ ਹਨ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਸਾਧ ਸੰਗਤ ਜੀ, ਇਸ ਨਗਰ ਵਿੱਚ ਹੋਰ ਵੀ ਦੋ ਗੁਰਦੁਆਰੇ ਬਾਬਾ ਜੀ ਦੀ ਯਾਦ ਵਿੱਚ ਮੌਜੂਦ ਹਨ। ਖੂੰਡੀ ਸਾਹਿਬ ਗੁਰਦੁਆਰਾ, ਜਿੱਥੇ ਬਾਬਾ ਜੀ ਨੇ ਬੇਰੀ ਦੀ ਸੁੱਕੀ ਖੂੰਡੀ ਹਰੀ ਕੀਤੀ, ਅਤੇ ਦੂਸਰਾ ਗੁਰਦੁਆਰਾ ਖੂਹ ਸਾਹਿਬ, ਜੋ ਕਿ ਬਾਬਾ ਜੀ ਨੇ ਸੰਗਤਾਂ ਨੂੰ ਆਪਣੇ ਹੱਥੀਂ ਲਗਵਾ ਕੇ ਦਿੱਤਾ ਸੀ। ਬਾਬਾ ਜੀ ਦੇ ਦੋ ਚੇਲੇ ਸਨ, ਜਿਨ੍ਹਾਂ ਦੇ ਗੁਰਦੁਆਰੇ ਨਾਲ ਦੇ ਪਿੰਡਾਂ 'ਚ ਮੌਜੂਦ ਹਨ, ਬਾਬਾ ਕੁੱਪਾ ਜੀ ਪਿੰਡ ਸੱਖੋਵਾਲ ਤੇ ਬਾਬਾ ਜੱਲੋ ਜੀ ਪਿੰਡ ਧਾਰੀਵਾਲ।
ਮਈਆ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ। ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ।
ਆਲਾਵੰਤੀ ਏ ਭ੍ਰਮ ਜੋ ਹੈ, ਆਲਾਵੰਤੀ ਏ ਭ੍ਰਮ ਜੋ ਹੈ। ਆਲਾਵੰਤੀ ਏ ਭ੍ਰਮ ਜੋ ਹੈ, ਮੁਝ ਊਪਰ ਸਭ ਕੋ ਭਿਲਾ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ। ਸੂਦ ਸੂਦ ਕਰ ਮਾਰ ਉਠਾਇਓ, ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੂੰ ਬਾਪ ਬੀਠਲਾ। ਕਹਾ ਕਰੂੰ।
ਉਹ ਮੋੜੇ ਪਰੇ।
ਮੈਂ ਲੰਘ ਜਾਣਾ।
ਕੱਲਿਓ ਕੱਲਿਓ ਮੱਝੇ ਥੱਲੇ ਨਾ ਜਾ ਵੜੇ ਝੋਟਾ ਥੱਲੇ।
ਹੋਰ ਗੁਰੂ ਵੀਰ ਜੀ ਗੁਪਤ ਦਾਨ 200 ਰੁਪਏ ਬਾਬਾ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਕੇ ਗਏ ਨੇ। ਬਾਬਾ ਨਾਮਦੇਵ ਜੀ ਨਾਮ ਆਪ ਹੀ ਜਾਣਦੇ।